ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਸੀਗਾ ਜੀ ਸੰਡੇ ਤੇ ਕੱਲ੍ਹ ਆਏ ਸੀ ਮੇਰੇ ਮੰਮੀ ਤੇ ਨਾਲ ਆਏ ਬੱਚੇ ਆਪਣੀ ਭੂਆ ਨੂੰ ਮਿਲਣ। ਤੇ ਆਪਾਂ ਸੋਚਿਆ ਚਲੋ ਬੱਚਿਆਂ ਲਈ ਕੁਝ ਸਪੈਸ਼ਲ ਜਿਹਾ ਵਧੀਆ ਬਣਾਉਣੇ ਆ, ਕਿਉਂਕਿ ਬੱਚਿਆਂ ਨੂੰ ਸਿੰਪਲ ਰੋਟੀ ਪਾਣੀ ਬਿਲਕੁਲ ਪਸੰਦ ਨਹੀਂ ਹੁੰਦਾ ਗਾ। ਆਪਾਂ ਜੋ ਮਰਜ਼ੀ ਖਾਈਏ ਪਰ ਉਹਨਾਂ ਨੂੰ ਅਲੱਗ ਚਾਹੀਦਾ। ਤੇ ਮੈਂ ਸੋਚਿਆ ਬਹੁਤ ਹੀ ਟੇਸਟੀ ਜੇ ਅੱਜ ਆਪਾਂ ਅਲੱਗ ਤਰ੍ਹਾਂ ਦੇ ਛੋਲੇ ਪੂਰੀ ਉਹਨਾਂ ਲਈ ਬਣਾਉਣੇ ਆ। ਤੇ ਬਿਲਕੁਲ ਸਿੰਪਲ ਜਿਹਾ ਤਰੀਕਾ, ਇੰਨੇ ਜ਼ਿਆਦਾ ਟੇਸਟੀ ਬਣਦੇ ਆ ਕਿ ਤੁਸੀਂ ਜਦੋਂ ਖਾਓਗੇ ਤਾਂ ਆਪ ਹੀ ਹੈਰਾਨ ਹੋ ਜਾਓਗੇ। ਤਾਂ ਸਭ ਤੋਂ ਪਹਿਲਾਂ ਜੀ ਆਪਣੇ ਛੋਲੇ ਜਿਹੜੇ ਆਪਾਂ ਰਾਤ ਹੀ ਭਿਉਂ ਕੇ ਰੱਖਤੇ ਸੀ, ਤੇ ਉਸ ਤੋਂ ਬਾਅਦ ਕੁੱਕਰ ਵਿੱਚ ਪਾਇਆ ਪਾਣੀ, ਉਹੀ ਤਰੀਕੇ ਦੇ ਨਾਲ ਅੱਧਾ ਚਮਚ ਨਮਕ ਦਾ, ਵਿੱਚ ਪਾਏ ਖੜੇ ਮਸਾਲੇ। ਇਹਦੇ ਵਿੱਚ ਆਪਾਂ ਵੱਡੀ ਇਲਾਇਚੀ, ਦਾਲਚੀਨੀ, ਤੇਜ ਪੱਤਾ, ਸਾਰੀਆਂ ਚੀਜ਼ਾਂ ਪਾਈਆਂ। ਇੱਕ ਚਮਚ ਪਾਇਆ ਜੀ ਆਪਾਂ ਦੇਸੀ ਘਿਓ ਦਾ, ਇਹ ਇੱਕ ਚਮਚ ਤੋਂ ਵੀ ਆਪਾਂ ਥੋੜ੍ਹਾ ਜਿਹਾ ਘੱਟ ਹੀ ਪਾਇਆ। ਉਸ ਤੋਂ ਬਾਅਦ ਜੀ ਕੁੱਕਰ ਨੂੰ ਕਰਤਾ ਬੰਦ ਤੇ 5-6 ਦੀਆਂ ਆਪਾਂ ਵਿਸਲਾਂ ਲਗਾ ਲਾਂਗੇ, ਕਿਉਂਕਿ ਐਨੇ ਵਿੱਚ ਹੀ ਇਹ ਤਿਆਰ ਹੋ ਜਾਣਗੇ। ਤੇ ਜਦੋਂ ਇਹ ਛੋਲੇ ਬਣ ਗਏ ਤੇ ਉਹਨਾਂ ਨੂੰ ਆਪਾਂ ਇੱਕ ਬਰਤਨ ਵਿੱਚ ਕੱਢ ਲਿਆ ਤੇ ਸਾਈਡ ਤੇ ਰੱਖ ਦਾਂਗੇ। ਉਸ ਤੋਂ ਬਾਅਦ ਜੀ ਇਹਦੇ ਲਈ ਆਪਾਂ ਦੂਸਰਾ ਸਾਰਾ ਸਮਾਨ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਜਿਹੜੇ ਇਹਦੇ ਵਿੱਚ ਤੁਸੀਂ ਖੜੇ ਮਸਾਲੇ ਪਾਏ ਆ ਉਹ ਸਾਰੇ ਕੱਢ ਦਿਓ, ਕਿਉਂਕਿ ਕਈ ਵਾਰੀ ਖਾਣ ਵਿੱਚ ਵਿੱਚ ਆ ਜਾਂਦੇ ਤਾਂ ਸਾਰਾ ਟੇਸਟ ਹੈ ਜਿਹੜਾ ਖਰਾਬ ਕਰ ਦਿੰਦੇ ਆ। ਫਿਰ ਆਪਾਂ ਇਹਦੇ ਲਈ ਕੱਟਾਂਗੇ ਜੀ ਤਿੰਨ ਚਾਰ ਪਿਆਜ਼, ਜਿਨ੍ਹਾਂ ਨੂੰ ਆਪਾਂ ਬਿਲਕੁਲ ਪਤਲਾ ਤੇ ਲੰਬਾ ਲੰਬਾ ਕੱਟ ਲੈਣਾ। ਤੇ ਉਸ ਤੋਂ ਬਾਅਦ ਇਹਨੂੰ ਹੱਥਾਂ ਜਿਹਾਂ ਨਾਲ ਚੰਗੀ ਤਰ੍ਹਾਂ ਮਸਲ ਕੇ ਜੇ ਇਹਦੀਆਂ ਸਾਰੀਆਂ ਕਲੀਆਂ ਜਿਹੀਆਂ ਤੁਸੀਂ ਅਲੱਗ ਕਰ ਦਿਓ। ਤੇ ਫਿਰ ਆਪਾਂ ਕਰਿਆ ਜੀ ਤੇਲ ਨੂੰ ਗਰਮ, ਅੱਧੀ ਪੌਣੀ ਕੜਛੀ ਆਪਾਂ ਇੱਥੇ ਤੇਲ ਦੀ ਲਈ ਹੈ। ਤੇ ਫਿਰ ਸਾਰੇ ਪਿਆਜ਼ ਨੂੰ ਇਹਦੇ ਵਿੱਚ ਆਪਾਂ ਭੁੰਨ ਲਾਂਗੇ। ਇਹ ਤਰੀਕੇ ਨਾਲ ਛੋਲੇ ਬਣਾਓਗੇ ਜਦੋਂ ਬੜੇ ਹੀ ਟੇਸਟੀ ਬਣਦੇ ਆ। ਤੇ ਜਿਹੜੇ ਬਾਜ਼ਾਰ ਵਾਲੇ ਛੋਲੇ ਆ ਉਹ ਬਿਲਕੁਲ ਤੁਸੀਂ ਇਹਦੇ ਮੂਹਰੇ ਫੇਲ ਕਰ ਦੋਗੇ। ਤੇ ਜਦੋਂ ਹੀ ਇਹਨਾਂ ਦਾ ਕਲਰ ਚੇਂਜ ਹੋ ਗਿਆ, ਇਹਨਾਂ ਨੂੰ ਉਦੋਂ ਤੱਕ ਤੁਸੀਂ ਪਕਾਉਣਾ। ਕਲਰ ਵੀ ਹਲਕਾ ਜਿਹਾ ਚੇਂਜ ਨਹੀਂ ਕਰਨਾ, ਆਪਾਂ ਇਹਨਾਂ ਨੂੰ ਪੂਰੇ ਬਰਾਊਨ ਜੇ ਕਰ ਲੈਣਾ। ਫਿਰ ਆਪਾਂ ਕੱਟੇ ਜੀ ਇਹਦੇ ਲਈ ਦੋ ਤਿੰਨ ਵੱਡੇ ਟਮਾਟਰ, ਤਿੰਨ ਚਾਰ ਹਰੀਆਂ ਮਿਰਚਾਂ, ਤਿੱਖਾ ਵੀ ਹੋਵੇ ਤੇ ਚਟਪਟਾ ਵੀ ਹੋਵੇ, ਕਿਉਂਕਿ ਇਹਨਾਂ ਚੀਜ਼ਾਂ ਦਾ ਮਜ਼ਾ ਫੇਰ ਹੀ ਆਉਂਦਾ ਹੈਗਾ। ਉਸ ਤੋਂ ਬਾਅਦ ਜੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਚੌਪਰ 'ਚ ਪਾ ਲਾਂਗੇ ਤੇ 1 ਮਿੰਟ ਲਈ ਲਗਾਤਾਰ ਕਰਾਂਗੇ ਚੌਪ। ਚਾਹੇ ਤੁਸੀਂ ਇੱਥੇ ਗ੍ਰਾਈਂਡਰ ਵਗੈਰਾ ਵੀ ਯੂਜ਼ ਕਰ ਸਕਦੇ ਹੋ ਤੇ ਉਹਦੇ ਨਾਲ ਗ੍ਰਾਈਂਡ ਕਰ ਲਿਓ। ਦੇਖੋ ਜੀ ਆਪਣੇ ਪਿਆਜ਼ ਦਾ ਕਲਰ ਇਸ ਤਰ੍ਹਾਂ ਦਾ ਹੋ ਗਿਆ। ਤੇ ਫਿਰ ਆਪਾਂ ਇਹਨੂੰ ਛੰਨਣੀ ਰਾਹੀਂ ਇਸ ਤਰ੍ਹਾਂ ਦਬਾ ਕੇ ਜੀ ਕੱਢ ਲਾਂਗੇ, ਤਾਂ ਕਿ ਜਿਹੜਾ ਬਹੁਤਾ ਤੇਲ ਹੈ ਉਹ ਨਾਲ ਨਾ ਆਵੇ, ਕਿਉਂਕਿ ਆਪਾਂ ਇੰਨੇ ਤੇਲ ਦੇ ਵਿੱਚ ਹੀ ਸਾਰਾਂਗੇ, ਹੋਰ ਨਹੀਂ ਪਾਉਂਦੇ, ਕਿਉਂਕਿ ਜ਼ਿਆਦਾ ਤੇਲ ਵੀ ਠੀਕ ਨਹੀਂ। ਉਸ ਤੋਂ ਬਾਅਦ ਜੀ ਆਪਾਂ ਟਮਾਟਰ ਤੇ ਹਰੀ ਮਿਰਚ ਵੀ ਚੌਪ ਕਰ ਲਏ। ਤੇ ਫਿਰ ਕੜਾਈ ਦੇ ਵਿੱਚ ਆਪਾਂ ਦੂਸਰੀ ਵਿੱਚ ਉਹੀ ਤੇਲ ਲਿਆ ਜਿੰਨਾ ਕੁ ਉਸ ਕੜਾਈ ਵਿੱਚ ਬਚਿਆ ਸੀ।
ਉਹਨੂੰ ਆਪਾਂ ਸਾਫ਼ ਕਰ ਲਿਆ, ਕਿਉਂਕਿ ਦੁਬਾਰਾ ਗਰਮ ਕਰਕੇ ਕਈ ਵਾਰ ਪਿਆਜ਼ ਵਗੈਰਾ ਜਿਹੜਾ ਹਲਕਾ ਜਿਹਾ ਹੁੰਦਾ, ਉਹ ਜ਼ਿਆਦਾ ਹੀ ਜਲ ਜਾਂਦੀ ਹੈ। ਫਿਰ ਆਪਾਂ ਇਹਦੇ ਵਿੱਚ ਭੁੰਨਿਆ ਜੀ ਜੀਰਾ ਤੇ ਉਸ ਤੋਂ ਬਾਅਦ ਪਾਈਆਂ ਸੁੱਕੀਆਂ ਲਾਲ ਮਿਰਚਾਂ। ਫਿਰ ਇਹਦੇ ਵਿੱਚ ਪਾਵਾਂਗੇ ਅਦਰਕ ਲਸਣ ਦਾ ਪੇਸਟ। ਚਾਹੋ ਤਾਂ ਤੁਸੀਂ ਕੱਟ ਕੇ ਪਾ ਸਕਦੇ ਹੋ, ਪਰ ਮੈਂ ਨਹੀਂ ਪਾਇਆ ਕਿਉਂਕਿ ਬੱਚੇ ਆ ਜਿਹੜਾ ਅਦਰਕ ਲਸਣ ਫਿਰ ਉਸ ਤਰੀਕੇ ਨਾਲ ਨਹੀਂ ਖਾਂਦੇ। ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ, ਹਲਕਾ ਜਿਹਾ ਆਪਾਂ ਇਹਨੂੰ ਪਕਾ ਲਿਆ। ਤੇ ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਤਿਆਰ ਕੀਤੀ ਹੋਈ ਟਮਾਟਰਾਂ ਦੀ ਪਿਉਰੀ ਤੇ ਇਹਨੂੰ ਆਪਾਂ ਮਿਕਸ ਕਰ ਦਾਂਗੇ। ਹੌਲੀ ਹੌਲੀ ਆਪਾਂ ਇਹਨੂੰ ਪਕਾਉਂਦੇ ਜਾਵਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਸਾਦੇ ਮਸਾਲੇ। ਸਭ ਤੋਂ ਪਹਿਲਾਂ ਰੰਗ ਵਾਲੀ ਮਿਰਚ ਪਾਈ ਆਪਾਂ, ਅੱਧੇ ਚਮਚ ਤੋਂ ਜ਼ਿਆਦਾ ਪਾਈ ਹੈ। ਫਿਰ ਆਪਾਂ ਇਹਦੇ ਵਿੱਚ ਪਾਇਆ ਧਨੀਆ ਪਾਊਡਰ, ਫਿਰ ਇਹਦੇ ਵਿੱਚ ਚਨਾ ਮਸਾਲਾ, ਹਲਦੀ, ਨਮਕ, ਥੋੜ੍ਹਾ ਜਿਹਾ ਆਪਾਂ ਜੀਰਾ ਪਾਊਡਰ, ਇਹ ਚੀਜ਼ਾਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਤੇ ਪਰ ਜੇ ਇਹਦੇ ਵਿੱਚ ਤੁਸੀਂ ਨਮਕ ਦੇਖ ਕੇ ਪਾਇਓ, ਕਿਉਂਕਿ ਥੋੜ੍ਹਾ ਜਿਹਾ ਨਮਕ ਆਪਾਂ ਪਹਿਲਾਂ ਵੀ ਪਾਇਆ ਸੀ। ਥੋੜ੍ਹੀ ਜਿਹੀ ਆਪਾਂ ਸਾਦੀ ਤਿੱਖੀ ਮਿਰਚ ਪਾਈ ਹੈ, ਕਿਉਂਕਿ ਰੰਗ ਵਾਲੀ ਮਿਰਚ ਦਾ ਕੋਈ ਟੇਸਟ ਨਹੀਂ ਹੁੰਦਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਪਾਣੀ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਪਰ ਜਿਹੜਾ ਇਹਦੇ ਵਿੱਚ ਤੁਸੀਂ ਪਾਣੀ ਪਾਉਣਾ, ਉਹ ਜਿਹੜਾ ਆਪਾਂ ਚਨੇ ਉਬਾਲੇ ਸੀ ਉਹੀ ਪਾਣੀ ਯੂਜ਼ ਕਰਿਓ, ਸਾਦਾ ਪਾਣੀ ਬਿਲਕੁਲ ਨਾ ਵਰਤਿਓ, ਕਿਉਂਕਿ ਇਹਦੇ ਨਾਲ ਟੇਸਟ ਜਿਹੜਾ ਕਿਤੇ ਜ਼ਿਆਦਾ ਵਧੀਆ ਆਊਗਾ। ਉਸ ਤੋਂ ਬਾਅਦ ਜੀ ਇਹ ਚੰਗੀ ਤਰ੍ਹਾਂ ਪੱਕ ਗਏ ਤੇ ਆਪਾਂ ਵਿੱਚ ਇਹਦੇ ਜਿਹੜੇ ਛੋਲੇ ਸੀ ਉਹ ਮਿਕਸ ਕਰਤੇ ਤੇ 1-2 ਮਿੰਟਾਂ ਲਈ ਇਹਨੂੰ ਫੇਰ ਆਪਾਂ ਲਗਾਤਾਰ ਪਕਾਵਾਂਗੇ। ਤੇ ਇਹਨਾਂ ਦਾ ਕਲਰ ਦੇਖੋ ਕਿੰਨਾ ਸੋਹਣਾ ਆਇਆ। ਤੇ ਇਹਦੇ ਵਿੱਚ ਹੋਰ ਕੀ ਕੀ ਚੀਜ਼ਾਂ ਪਾਉਣੀਆਂ, ਉਹ ਤੁਹਾਨੂੰ ਦੱਸਦੇ ਹਾਂ। 2 ਤੋਂ 3 ਲਏ ਜੀ ਆਪਾਂ ਉਬਲੇ ਹੋਏ ਆਲੂ। ਇਹ ਮੈਂ ਪਹਿਲਾਂ ਉਬਾਲੇ ਸੀ ਕਿਉਂਕਿ ਮੈਂ ਰਾਇਤਾ ਪਾਇਆ ਸੀ ਆਲੂਆਂ ਦਾ, ਇਸ ਲਈ। ਤੁਸੀਂ ਜਦੋਂ ਹੀ ਛੋਲੇ ਉਬਾਲੋਗੇ ਤਾਂ ਆਲੂ ਛਿੱਲ ਕੇ ਧੋ ਕੇ ਨਾਲ ਹੀ ਉਬਾਲ ਲਿਓ, ਕਿਉਂਕਿ ਇਹਨਾਂ ਛੋਲਿਆਂ ਤੇ ਜ਼ਿਆਦਾ ਵਿਸਲਾਂ ਨਹੀਂ ਲੱਗਦੀਆਂ ਤੇ ਆਲੂਆਂ ਨੇ ਵੀ ਓਨੇ ਟਾਈਮ 'ਚ ਹੀ ਤਿਆਰ ਹੋ ਜਾਣਾ। ਤੇ ਇਹਨੂੰ ਹਲਕਾ ਜਿਹਾ ਕਰਿਓ ਮੈਸ਼ ਤੇ ਛੋਲਿਆਂ ਦੇ ਵਿੱਚ ਮਿਕਸ ਕਰ ਦਿਓ, ਨਾਲ ਨਾਲ ਹੀ ਇਹ ਪੱਕਦੇ ਜਾਣਗੇ। ਉਸ ਤੋਂ ਬਾਅਦ ਲਿਓ ਜੀ ਤੁਸੀਂ ਉਹ ਪਿਆਜ਼ ਜਿਨ੍ਹਾਂ ਨੂੰ ਤੁਸੀਂ ਪਹਿਲਾਂ ਹੀ ਤਿਆਰ ਕੀਤਾ ਸੀ ਤੇ ਉਹ ਵੀ ਇਹਦੇ ਵਿੱਚ ਮਿਕਸ ਕਰ ਦਿਓ। ਤੇ ਜਿਹੜਾ ਇਹਦੇ ਵਿੱਚ ਤੇਲ ਕੋਈ ਥੋੜਾ ਘੱਟ ਸੀ ਤਾਂ ਦੇਖਿਓ ਇਹ ਜਿਹੜਾ ਇਹਦਾ ਆਇਲ ਹੈ ਉਹ ਵਿੱਚੇ ਆ ਜਾਊਗਾ ਤੇ ਉਹਦਾ ਕਲਰ ਵਗੈਰਾ ਬੜਾ ਵਧੀਆ ਆਊਗਾ। ਇਹ ਤਰੀਕਾ ਅਪਣਾ ਕੇ ਦੇਖਿਓ, ਜਿਹੜੇ ਤੁਹਾਡੇ ਛੋਲੇ ਪੂਰੀ ਹੈ ਇੰਨੇ ਜ਼ਿਆਦਾ ਟੇਸਟੀ ਬਣਨਗੇ ਕਿ ਹਰ ਕੋਈ ਤੁਹਾਡੀ ਤਾਰੀਫ ਕਰੂਗਾ। ਬੜਾ ਹੀ ਸੋਹਣਾ ਇਹਨਾਂ ਦਾ ਰੰਗ ਆਇਆ ਤੇ ਟੇਸਟ ਤੁਹਾਨੂੰ ਖਾ ਕੇ ਪਤਾ ਲੱਗੂਗਾ ਜਦੋਂ ਬਣਾਉਂਗੇ। ਫਿਰ ਇਹਦੇ ਉੱਪਰ ਪਾਇਓ ਜੀ ਹਰਾ ਹਰਾ ਧਨੀਆ ਤੇ ਆਪਣੀ ਸਬਜ਼ੀ ਹੈ ਜਿਹੜੀ ਜੀ ਤਿਆਰ ਹੋ ਗਈ। ਤੇ ਬੱਚੇ ਵੀ ਖੁਸ਼ ਸੀ ਕਿਉਂਕਿ ਉਹਨਾਂ ਦੇ ਮਨਪਸੰਦ ਦੀਆਂ ਚੀਜ਼ਾਂ ਬਣ ਰਹੀਆਂ ਸੀ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਵਾਰੀ ਤੁਸੀਂ ਵੀ ਇਸ ਤਰ੍ਹਾਂ ਦੇ ਛੋਲੇ ਪੂਰੀ ਬਣਾ ਕੇ ਦੇਖਿਓ। ਤੇ ਹਲਕਾ ਜਿਹਾ ਆਪਾਂ ਛੋਲਿਆਂ ਨੂੰ ਵੀ ਦਬਾ ਲਿਆ, ਕਿਉਂਕਿ ਥੋੜੀ ਜਿਹੀ ਆਪਾਂ ਵਿੱਚ ਪਹਿਲਾਂ ਕਸਰ ਰੱਖੀ ਸੀ ਤਾਂ ਕਿ ਨਾਲ ਨਾਲ ਪੱਕਣਗੇ ਤੇ ਕਿਤੇ ਜ਼ਿਆਦਾ ਹੀ ਵਿੱਚ ਮੈਸ਼ ਨਾ ਹੋ ਜਾਣ। ਤੇ ਆਪਣੀ ਸਬਜ਼ੀ ਦਿੱਤੀ ਜੀ ਆਪਾਂ ਢੱਕ ਤੇ ਆਪਾਂ ਨਾਲ ਹੀ ਕਰ ਲਈ ਹੁਣ ਪੂਰੀ ਦੀ ਤਿਆਰੀ। ਤੇ ਸਿੰਪਲ ਤਰੀਕੇ ਦੀਆਂ ਆਪਾਂ ਸਿੰਪਲ ਜੀਆਂ ਪੂਰੀਆਂ ਬਣਾਈਆਂ ਤੇ ਬੱਚਿਆਂ ਨੂੰ ਖਵਾਈਆਂ ਤੇ ਬੱਚਿਆਂ ਨੂੰ ਕਰਤਾ ਜੀ ਪੂਰਾ ਖੁਸ਼। ਬੜਾ ਹੀ ਆਸਾਨ ਜਿਹਾ ਤਰੀਕਾ, ਲੱਗਦਾ ਕੁਛ ਨਹੀਂ ਹੁੰਦਾ, ਪਰ ਬੱਚਿਆਂ ਦੀ ਖੁਸ਼ੀ ਵਿੱਚ ਹੀ ਆਪਣੀ ਖੁਸ਼ੀ ਹੁੰਦੀ ਹੈਗੀ। ਤੇ ਸਾਰਿਆਂ ਨੇ ਰਲ ਮਿਲ ਕੇ ਖਾਧੀਆਂ ਤੇ ਸੰਡੇ ਨੂੰ ਪੂਰਾ ਇੰਜੋਏ ਕੀਤਾ। ਤੇ ਬਾਕੀ ਮੈਂ ਵੀ ਭੁੱਲ ਗਈ ਕਿ ਮੈਂ ਇੰਨੇ ਦਿਨਾਂ ਤੋਂ ਬਿਮਾਰ ਸੀ ਤੇ ਮੇਰਾ ਪਤਾ ਲੈਣ ਆਏ ਆ। ਵੀਡੀਓ ਦੇਖ ਲਈ ਧੰਨ।